ਕਾਹ ਹੈ ਆਵਾਜ਼ੀ ਪਾਰਟੀ ਜਿੰਦਾਬਾਦ ਮੋਦੀ ਸਰਕਾਰ ਹਾਏ ਹਾਏ ਨਾਰਾ ਦੇ ਵਿੱਚ ਅੱਜ ਸਵੇਰੇ ਤੜਕਸਾਰ ਹੋਈ ਈਡੀ ਦੀ ਰੇਡ ਦੇ ਖਿਲਾਫ ਅੱਜ ਆਮ ਆਦਮੀ ਪਾਰਟੀ ਵਿੱਚ ਕਾਫੀ ਨਾਰਾਜ਼ਗੀ ਪਾਈ ਜਾ ਰਹੀ ਹੈ ਈਡੀ ਵੱਲੋਂ ਰਾਜ ਸਭਾ ਐਮਪੀ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਸੰਜੀਵ अरोड़ा ਦੇ ਘਰ ਅਤੇ ਦਫ਼ਤਰ ਦੇ ਵਿੱਚ ਈਡੀ ਵੱਲੋਂ ਰੇਡ ਕੀਤੀ ਗਈ ਸੀ ਇਸ ਖਬਰ ਨੇ ਪੂਰੇ ਭਾਰਤ ਦੇ ਵਿੱਚ ਹਲਚਲ ਮਚਾ ਦਿੱਤੀ ਹੈ ਜਿਸ ਉੱਤੇ ਹੁਣ ਖੁਦ ਮਨੀਸ਼ सिसोदिया ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਆ ਕੇ ਕੇਂਦਰ ਸਰਕਾਰ ਉਤੇ ਇਲਜ਼ਾਮ ਲਗਾਏ ਚਾਰਿਆ ਤੇ ਕਿਹਾ ਕਿ ਕੇਂਦਰ ਦੀ ਸਰਕਾਰ ਆਮ ਆਦਮੀ ਪਾਰਟੀ ਨੂੰ ਡਰੋਂਦਮ ਕੋ ਆਂਦੀ ਕੋਸ਼ਿਸ਼ ਕਰ ਰਹੀ ਹੈ ਰੇਡ ਖਤਮ ਹੋਣ ਤੋਂ ਤੁਰੰਤ ਬਾਅਦ ਜੁਲਾ ਆ ਪ੍ਰਧਾਨ ਦੀ ਅਗਵਾਈ ਚ ਆਗੂਆਂ ਨੇ ਧਰਣਾ ਲਾ ਦਿੱਤਾ ਤੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਰੋਲਿੰਗ ਜਿਹੜਾ ਜੀ ਕਿ ਅੱਜ ਰੇਡ ਕੀਤੀ ਹੈ ਸੰਜੀਵ अरोड़ा ਜੀ ਜੋ ਕਿ ਸਾਡੇ ਰਾਜ ਸਭਾ ਮੈਂਬਰ ਹੈ ਇਹ ਮੋਦੀ ਸਰਕਾਰ ਦਬਾਉਣਾ ਚਾਹੁੰਦੀ ਆ ਆਮ ਆਦਮੀ ਪਾਰਟੀ ਨੂੰ ਪਹਿਲਾਂ ਵੀ ਅਰਬੰਦ ਕੇਜਰੀਵਾਲ ਜਿਹਨੂੰ ਅੰਦਰ ਕਰ ਰੱਖਿਆ ਬਿਨਾਂ ਮਤਲਬ ਤੋਂ ਕੁਝ ਨਹੀਂ ਮਿਲਿਆ ਫਿਰ ਕਾਫੀ ਇਹਨਾਂ ਨੇ ਧੱਕਾਸ਼ਾਹੀ ਕੀਤੀ ਉਹਨਾਂ ਨੂੰ ਮੈਡੀਸਨ ਨਹੀਂ ਪਚਾਈ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਹਿਬਾਨ ਹੈਗੇ ਜਿੰਨੇ ਵੀ ਸਾਰੇ ਨਾਲ ਜੁੜੇ ਹੋਏ ਆ ਇਹ ਸਾਰੇ ਮਿਹਨਤਾਂ ਨਾਲ ਬਣੇ ਹੋਏ ਆ ਇਹ ਹੁਣ ਮਿਹਨਤਾਂ ਇਹਨਾਂ ਤੋਂ ਜਰੀਆਂ ਨਹੀਂ ਜਾਂਦੀਆਂ ਉਹਨਾਂ ਦਬਾਉਣਾ ਚਾਹੁੰਦੇ ਆ ਉਹਦੇ ਕਰਕੇ ਧੱਕਾਸ਼ਾਹੀ ਕਰੀ ਐ ਖਾਸ ਕਰ Rajya Sabha ਸੰਸਦ ਮੈਂਬਰ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਤੁਹਾਨੂੰ ਲੱਗਦਾ ਕਿ ਕਿਸੇ ਨਾ ਕਿਸੇ ਪਾਰਟੀ ਦੇ ਦਬਾਅ ਬਣਾਈ ਕੋਈ ਪਾਰਟੀ ਤਾਂ ਸ਼ੁਰੂ ਤੋਂ ਹੀ ਦਬਾਅ ਬਣਾ ਰਿਆ ਪਹਿਲਾਂ ਕੇਜਰੀਵਾਲ ਸਾਹਿਬ ਤੋਂ ਹੀ ਬਣਾਇਆ ਪੀਣਾ ਦੇ ਜਿਹੜੇ ਮੈਨ ਹੈਗੇ ਆ ਉਹਨਾਂ ਨੂੰ ਅੰਦਰ ਕਰੀਏ ਲੋਕ ਪਾਰਟੀ ਟੁੱਟ ਜੂਗੀ ਹੁਣ ਜਿਹੜੇ ਕੋਈ ਨਾਲ ਚੰਗੇ ਬੰਦੇ ਜੁੜੇ ਹੋਏ ਆ ਉਹਨਾਂ ਨੂੰ ਦਵਾ ਰਹੇ ਤੇ ਕੀ ਲੱਗਦਾ ਹੈਗਾ ਕਿ ਆ ਆਮ ਆਦਮੀ ਪਾਰਟੀ ਸਰਕਾਰ ਖਾਸ ਕਰਕੇ ਪੰਜਾਬ ਦੀ ਅਗਰ ਮੈਂ ਗੱਲ ਕਰਾਂ ਤਾਂ ਕਿਦਾਂ ਰਿਪਲਾਈ ਤੁਹਾਡੇ ਵੱਲੋਂ ਆਮ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੂਰੀ ਮਿਹਨਤ ਕਰ ਰਹੀ ਹੈ ਸਾਰੇ ਹੁਣ ਪੰਚਾਇਤੀ ਚੋਣਾਂ ਹੈਗੀਆਂ ਇਹਦੇ ਵਿੱਚ ਵੀ ਪਤਾ ਲੱਗ ਜੂਗਾ ਸਾਰੇ ਲੋਕ ਨਾਲ ਜੁੜੇ ਹੋਏ ਆ ਜਿੰਨਾ ਮਰਜ਼ੀ ਧੱਕਾ ਕਰ ਲੈਣ ਲੋਕ ਅੱਜਕੱਲ ਨਿਆਣੇ ਨਹੀਂ ਤੁਹਾਡੇ ਮੀਡੀਆ ਦੇ ਪ੍ਰਭਾਵਾਂ ਦੇ ਥਰੂ ਸਾਰਾ ਕੁਝ ਪਤਾ ਲੱਗ ਰਿਹਾ ਲੋਕਾਂ ਨੂੰ ਅੱਜ ਕੱਲ ਹਰ ਇੱਕ ਮੋਬਾਈਲ ਤੇ ਦੇਖ ਰਿਹਾ ਕਿੱਥੇ ਕਿੱਥੇ ਧੱਕਾ ਕਰ ਰਿਆ ਲੋਕ ਉਹਨਾਂ ਜਾਗਰੂਕ ਹੋ ਰਹੇ ਆ ਉਹਨਾਂ ਇਹ ਪਿੱਛੇ ਹੋ ਰਹੀ ਹੈ ਈਡੀ ਦੇ ਰੇਡ ਪਈ ਆ ਸਾਡੇ ਜਿਹੜੇ ਮਾਨਯੋਗ ਐਮਪੀ ਨੇ ਰਾਜ ਸਭਾ ਮੈਂਬਰ ਸੰਜੀਵ ਰੋੜ ਦੇ ਇੱਥੇ ਦਫ਼ਤਰ ਦੇ ਬਾਹਰ ਪਈ ਆ ਸਾਨੂੰ ਕੋਈ ਸਮਝ ਨਹੀਂ ਆ ਰਹੀ ਹੈ ਕਿ ਇਹ ਰੇਡਾਂ ਕਿਸ ਚੀਜ਼ਾਂ ਪੈ ਰੀਆਂ ਨੇ ਹੁਣ ਤੱਕ ਜਿੰਨੀਆਂ ਵੀ ਰੇਡਾਂ ਪਈਆਂ ਨੇ ਚਾਹੇ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਜਿਹਦੇ ਖਿਲਾਫ ਪਈਆਂ ਹੁਣ ਚਾਹੇ ਸਤਿੰਦਰ ਜੈਨ ਦੇ ਖਿਲਾਫ ਪਈਆਂ ਹੁਣ ਚਾਹੇ ਮਨੀਸ਼ ਸੇਹ ਦੇ ਖਿਲਾਫ ਰੇਡਾਂ ਪਈਆਂ ਹੁਣ ਹੁਣ ਤੱਕ ਈਡੀ ਨੂੰ ਅਜ ਤ ਇਹ ਸਿਰਫ ਆਮ ਆਦਮੀ ਪਾਰਟੀ ਨੂੰ ਡੈਮੇਜ ਕਰਨਾ ਚਾਹੁੰਦੇ ਨੇ ਹੋਰ ਬੀਜੇਪੀ ਦਾ ਕੋਈ ਮਕਸਦ ਨਹੀਂ ਹੈ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਆ ਸੀਗੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਰਮਨਦ ਕੇਜਰੀਵਾਲ ਜਿਹਨੂੰ ਸਮਨ ਭੇਜ ਭੇਜ ਕੇ ਭੇਜ ਭੇਜ ਕੇ ਬਾਅਦ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਸਿਰਫ ਇੱਕੋ ਹੀ ਪਾਲਿਸੀ ਹੈਗੀ ਬੀਜੇਪੀ ਦੀ ੱੱਕੇਸ਼ਾਹੀ ਔਰ ਆਪਰਾ ਇਥੇ ਪੰਜਾਬ ਦੇ ਆਧਾਰ ਮਜ਼ਬੂਤ ਕਰਦਾ ਪਰ ਅਸੀਂ ਬੀਜੇਪੀ ਨੂੰ ਕਹਿਣਾ ਚਾਹੁੰਦੇ ਆ ਇਹ ਜਿੰਨੀ ਮਰਜ਼ੀ ਤੱਕੇਸ਼ਾਈ ਕਰ ਲੈ ਜਿੰਨਾ ਮਰਜ਼ੀ ਜ਼ੁਲਮ ਸਾਡੇ ਤੇ ਢਾ ਲਵੇ ਜਿੰਨੇ ਮਰਜ਼ੀ ਜਿਲ੍ਹਿਆਂ ਤੋਂ ਸੁੱਟ ਦੇ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਸਾਡੇ ਆਮ ਆਦਮੀ ਪਾਰਟੀ ਦੇ ਨਿੱਤਾ ਨੇ ਉਹ ਝੁਕਣ ਵਾਲੇ ਨਹੀਂ ਹੈ ਹਮੇਸ਼ਾ ਜ਼ੁਲਮ ਦੇ ਖਿਲਾਫ ਲੜੇ ਸੀਗੇ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਲੜਦੇ ਰਹਿਣਗੇ ਆਮ ਆਦਮੀ ਪਾਰਟੀ ਜਿਹੜੀ ਹੈ ਆਮ ਲੋਕਾਂ ਦੀ ਇੱਕ ਸਰਕਾਰ ਹੈਗੀ ਹੈ ਇਮਾਨਦਾਰ ਪਾਰਟੀ ਹੈਗੀ ਆ ਐਸੀ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੀ ਰਹੇਗੀ ਇਹ ਚਾਹੇ ਜਿੰਨਾ ਮਰਜ਼ੀ ਤੱਕਾ ਕਰ ਦੇ ਜਿੰਨਾ ਮਰਜ਼ੀ